ਇਹ ਅੰਕਲ ਆਏ ਨੇ ਬੰਬੇ ਤੋਂ, ਪਾ ਦਿੰਦੇ ਨੇ ਤੇਰਾ ਲੈਂਟਰ, ਦੋਵਾਂ ਕਮਰਿਆਂ ਦਾ ਕਰ ਦਿੰਦੇ, ਠੀਕ ਐ।
ਜਦੋਂ ਕੋਈ ਦਿਲ ਦੀ ਸੁਣੇ ਨਾ, ਫੇਰ ਹੀ ਪਤਾ ਲੱਗਦਾ।
ਸਭ ਵਧੀਆ।
ਹੁਣ ਸੁਣੀ ਗਈ ਐ?
ਹਾਂਜੀ, ਹੁਣ ਸੁਣੀ ਗਈ ਆ।
ਇੱਕ ਦੋ ਦਿਨਾਂ 'ਚ ਸਮਾਨ ਸੁਟਾ ਦਾਂਗੇ ਤੈਨੂੰ। ਸਮਾਨ ਸਮੂਨ ਤਾਂ ਨਹੀਂ ਖਰਾਬ ਹੋਇਆ ਰਸੋਈ ਦਾ? ਹੁੰਦੇ ਨਹੀਂ ਹੁਣ ਘਰ 'ਚ ਤੁਸੀਂ, ਬੱਚੇ?
ਬੱਚੇ ਉੱਧਰ ਚੱਲ ਜਾਂਦੇ।
ਡਰਦੇ?
ਹਾਂਜੀ, ਡਰਦੇ ਜਾਂਦੇ। ਭੈਣ ਭਰਾ ਵੀ ਨਹੀਂ ਥੋੜ੍ਹੀ ਕਿਤੇ ਸਮਝਦੇ ਕਿ ਘਰ ਆਪਣੇ ਹੋਣ ਵੀ ਸੁਖੀ ਤਾਂ ਵੀ ਨਹੀਂ ਪੁੱਛਦੇ।
ਚਾ ਖੁਸ਼ ਹੋ ਜਾ ਹੁਣ, ਦੱਸਦੀ ਨਹੀਂ।
ਕੋਈ ਦਾਣਾ ਜੇ ਰਿਹਾ ਜੋ।
ਡੰਗਰ ਬਚੇ ਨਹੀਂ ਗੇ?
ਰੁੜ੍ਹ ਗਏ ਪਾਣੀ 'ਚ ਜੀ, ਲੀੜੇ।
ਕੀ ਚਾਹੀਦਾ ਕੀ ਐ?
ਹੁਣ ਸਮਾਨ ਚਾਹੀਦਾ ਕੁੜੀਆਂ ਨਾਲ।
ਪਿੰਡ ਦੱਸੋ, ਮੈਂ ਆ ਜਾਊਂਗਾ, ਕੋਈ ਗੱਲ ਨਹੀਂ।
ਫਰਿੱਜਾਂ ਹਨ, ਉਹ ਰੁੜ੍ਹ ਗਈਆਂ, ਅਲਮਾਰੀਆਂ ਹਨ, ਉਹ।
ਸਾਡੇ ਮਕਾਨ ਸਾਰੇ ਡਿੱਗ ਪਏ, ਅਸੀਂ ਤੇ ਘਰੋਂ ਨਿਕਲੇ ਆਂ ਉਦਣ ਦੇ ਤਕਰੀਬਨ 25 ਤਰੀਕ ਦੇ।
ਕੋਈ ਨਹੀਂ, ਮੈਂ ਕੱਲ੍ਹ ਆ ਜਾਊਂਗਾ ਜੀ। ਅੱਜ ਮੈਂ ਸਗੋਂ ਬਿਮਾਰ ਵੀ ਬੜਾ ਸੀ, ਪਰ ਮੈਂ ਕਿਹਾ ਚੱਲੀਏ ਯਾਰ, ਇੱਕ ਅੱਧਾ ਘਰ ਹੀ ਬਣ ਜੂ ਕਿਸੇ ਦਾ। ਹੋਰ ਕੁਛ ਚਾਹੀਦਾ ਘਰ 'ਚ? ਹੈਂ? ਟੀਵੀ ਟੂਵੀ ਸਭ ਹੈਗਾ? ਹੈਂ?
ਤੇ ਬਾਬੇ ਕੋਲ ਮੰਗਿਆ ਨਾ, 2000 ਕਿਲੋਮੀਟਰ ਦੂਰੋਂ ਅਸੀਂ ਇੱਥੇ ਆ ਗਏ ਤੁਹਾਡੇ ਕੋਲ।
ਧੰਨਵਾਦ ਤੁਹਾਡਾ।
ਬਾਬੇ ਨੇ ਆਪ ਤੇ ਆਣਾ ਨਹੀਂ, ਕੋਈ ਨਾ ਕੋਈ ਵਸੀਲਾ ਲਾਣਾ ਹੈਗਾ।
ਸਾਡੇ ਵੀਰ ਸਾਹਿਬ ਨੇ ਕੰਮ ਕਰ ਦਿੱਤਾ ਹੈ, ਸ਼ਾਇਦ ਆਉਣ ਵਾਲਾ ਸਮਾਂ ਨਹੀਂ ਭੁੱਲੇਗਾ।
ਇਹੋ ਚੱਕਰ ਵੀ ਮੈਂ ਆ ਗਿਆ, ਨਹੀਂ ਤੇ ਬੇਟਾ ਆਇਆ ਸੀਗਾ ਪਿਛਲੀ ਵਾਰ, ਇਹਨੂੰ ਮਿਲਿਆ।
ਬੇਟਾ।
ਤੇ ਇਹਨਾਂ ਨਾਲ ਇੰਨੀ ਹੋ ਗਈ, ਉਹ ਕਹਿੰਦਾ ਚਲੋ ਹੁਣ ਤੁਸੀਂ ਮਿਲ ਲਓ ਇੱਕ ਵਾਰ ਚੱਲ ਕੇ। ਮੈਂ ਕਿਹਾ ਚੱਲ ਚੱਲਦੇ ਆ।
ਦੋਸਤੋ, ਕੱਲ੍ਹ ਤੁਹਾਨੂੰ ਦੱਸਿਆ ਸੀ ਜਿਹੜਾ ਇੱਕ ਘਰ ਬਣਾਉਣ ਦੀ ਅਸੀਂ ਕੋਸ਼ਿਸ਼ ਕੀਤੀ ਸੀ, ਜਿਹਦਾ ਉਪਰਾਲਾ ਕੀਤਾ ਸੀ, ਛੱਤ ਪਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹਦੇ ਲਈ ਦੇਣ ਵਾਲੇ ਆ ਗਏ ਸੀਗੇ ਨਾਲ ਹੀ। ਔਰ ਉੱਥੇ ਮੇਰੀ ਭੈਣ ਜਿਹੜੀ ਹੈ ਮਨਜੀਤ ਕੌਰ, ਇਹ ਵੀ ਆ ਕੇ ਉੱਥੇ ਰੋਣ ਲੱਗ ਪਈ ਸੀ। ਉਸ ਤੋਂ ਪਹਿਲਾਂ ਵੀ ਇੱਕ ਦਿਨ ਮੈਨੂੰ ਮਿਲੀ ਸੀ ਔਰ ਨਾਲ ਹੀ ਇਹਦਾ ਘਰ ਸੀਗਾ ਔਰ ਇਹਨੇ ਸਾਨੂੰ ਬੜਾ ਜ਼ੋਰ ਦੇ ਕੇ ਕਿਹਾ ਵੀ ਇੱਕ ਵਾਰੀ ਮੇਰਾ ਘਰ ਵੀ ਆ ਕੇ ਵੇਖੋ। ਔਰ ਜਦੋਂ ਵੇਖਿਆ ਤੇ ਹਾਲਾਤ ਵਾਕਿਆ ਹੀ ਬੜੇ ਬੁਰੇ ਨੇ ਔਰ ਘਰ ਦੀਆਂ ਛੱਤਾਂ ਜਿਹੜੀਆਂ ਮਤਲਬ ਬਿਲਕੁਲ ਹੀ ਖਰਾਬ ਹੋ ਗਈਆਂ, ਕੰਧਾਂ, ਫਰਸ਼ ਸਾਰਾ ਕੁਝ ਹੀ ਤੁਹਾਡੇ ਸਾਹਮਣੇ ਆ, ਸਾਰਾ ਖਰਾਬ ਹੋ ਗਿਆ। ਔਰ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੈਂ ਤੇ ਮੇਰਾ ਘਰ ਵਾਲਾ ਜਿਹੜਾ ਇੱਥੇ ਰਹਿੰਦੇ ਆਂ, ਵੀ ਘਰ ਵਾਲਾ ਵੀ 6-7 ਹਜ਼ਾਰ ਰੁਪਈਆ ਨੌਕਰੀ ਦੇ ਉੱਤੇ ਲੱਗਾ ਹੋਇਆ ਔਰ ਬੱਚੇ ਦੋਵੇਂ ਰਿਸ਼ਤੇਦਾਰਾਂ ਦੇ ਘਰ। ਕਿਹਦੇ ਵੱਲ ਸੌਂਦੇ ਆ?
ਤਾਇਆ ਆ।
ਤਾਏ ਵੱਲ ਸੌਂਦੇ ਜਾ ਕੇ। ਡਰ ਆਉਂਦਾ ਵੀ ਘਰ ਦੇ ਵਿੱਚ ਸੱਪ ਵੀ ਹੈ ਤੇ ਛੱਤਾਂ ਵੀ ਡਿੱਗਣ ਵਾਲੀਆਂ ਨੇ। ਔਰ ਕੱਲ੍ਹ ਅਸੀਂ ਅਪੀਲ ਕੀਤੀ ਸੀ ਵੀ ਕਿਸੇ ਨਾ ਕਿਸੇ ਨੂੰ ਅਪੀਲ ਕਰਾਂਗੇ ਕਿ ਜਿਹੜਾ ਤੇਰੇ ਘਰ ਦੀ ਜ਼ਿੰਮੇਵਾਰੀ ਲਵੇ, ਜਿਹੜਾ ਤੈਨੂੰ ਲੈਂਟਰ ਪਾ ਦੇਵੇ, ਕਿਉਂਕਿ ਉੱਥੇ ਇਕੱਲਾ ਲੈਂਟਰ ਪੈਣ ਵਾਲਾ ਸੀਗਾ, ਇੱਥੇ ਕੰਧਾਂ ਵੀ ਖਰਾਬ ਨੇ ਔਰ ਦੁਬਾਰਾ ਜਿਹੜਾ ਕੰਧਾਂ ਦੀ ਚਿਣਾਈ ਹੋਣੀ ਆ, ਜੇ ਵਿੱਚੋਂ ਇੱਟਾਂ ਗਾਰੇ ਨਾਲ ਹੋਈਆਂ ਤੇ ਸ਼ਾਇਦ ਠੀਕ ਨਿਕਲ ਆਉਣਗੀਆਂ। ਤੇ ਉਸ ਤੋਂ ਬਾਅਦ ਸਾਡੇ ਨਾਲ ਖੜ੍ਹੇ ਨੇ ਸੂਰੀ ਸਾਹਿਬ, ਇਹ ਬੰਬੇ ਦੇ ਵਿੱਚ ਚਾਰ ਬੰਗਲੋ ਗੁਰਦੁਆਰਾ, ਉਹਦੇ ਪ੍ਰਧਾਨ ਨੇ। ਉਹਨਾਂ ਦਾ ਬੇਟਾ ਪਹਿਲਾਂ ਵੀ ਸਾਡੇ ਨਾਲ ਸੇਵਾ ਕਰਕੇ ਗਿਆ, ਮਨਿੰਦਰ। ਔਰ ਜਦੋਂ ਇਹਨੇ ਆਪਣੇ ਫਾਦਰ ਨੂੰ ਜਾ ਕੇ ਬੰਬੇ ਦੇ ਵਿੱਚ ਹਾਲਾਤ ਦੱਸੇ ਤੇ 2-3 ਦਿਨ ਤੋਂ ਇਹ ਖੁਦ ਕਹਿ ਰਹੇ ਸੀ ਕਿ ਵੀ ਮੈਨੂੰ ਵੀ ਨਾਲ ਲੈ ਕੇ ਚੱਲ, ਤੇ 2-3 ਦਿਨ ਤੋਂ ਇਹ ਖੁਦ ਫਿਰ ਰਹੇ ਆ। ਅੱਜ ਇਹ ਫੌਗਿੰਗ ਮਸ਼ੀਨਾਂ ਲੈ ਕੇ ਆਏ ਆ ਪਿੰਡ ਪਿੰਡ। ਕੱਲ੍ਹ ਸਾਨੂੰ ਬੜੀ ਡਿਮਾਂਡ ਆਈ ਸੀ ਕਿ ਸਪਰੇਅ ਦੀ ਬੜੀ ਲੋੜ ਹੈ, ਮੱਛਰ ਬਹੁਤ ਹੈ, ਪਾਣੀ ਬਹੁਤ ਹੈ, ਗੰਦ ਬਹੁਤ ਹੈ। ਔਰ ਜਦੋਂ ਇਹਨਾਂ ਨੂੰ ਇਹ ਹਾਲਾਤ ਦੱਸੇ ਗਏ ਤੇ ਇਹਨਾਂ ਨੇ ਪਹਿਲ ਕੀਤੀ ਕਿ ਸਾਨੂੰ ਲੈ ਕੇ ਚੱਲੋ, ਅਸੀਂ ਇਹਨਾਂ ਦਾ ਘਰ ਜਿਹੜਾ ਉਹ ਬਣਾ ਦਿੰਦੇ ਆਂ। ਔਰ ਉੱਥੇ ਵੀ ਸਾਨੂੰ ਕਹਿੰਦੇ ਸੀ ਕਿ ਤੁਸੀਂ ਅਨਾਉਂਸ ਕਰ ਦਿਓ, ਅਸੀਂ ਦੇ ਦਿੰਦੇ ਆਂ।
ਪਰ ਸਾਡੀ ਕੋਸ਼ਿਸ਼ ਹੈ ਕਿ ਆਪ ਆਓ, ਤੁਹਾਡੇ ਮਨ ਨੂੰ ਸਕੂਨ ਮਿਲੂਗਾ ਕਿ ਤੁਸੀਂ ਕਿਸੇ ਦੀ ਮਦਦ ਕੀਤੀ ਹੈ, ਤੁਹਾਡੀ ਜਿਹੜੀ ਸੇਵਾ ਉਹ ਵਿਅਰਥ ਨਹੀਂ ਗਈ, ਤੁਹਾਡੀ ਸੇਵਾ ਅਜਾਈਂ ਨਹੀਂ ਗਈ। ਇਸ ਕਰਕੇ ਅਸੀਂ ਸਪੈਸ਼ਲ, ਰਾਹ ਤੇ ਬਹੁਤ ਔਖਾ ਸੀ ਸਾਰਾ, ਤੁਸੀਂ ਵੇਖਣਾ ਇਹਦੇ ਵਿੱਚ। ਸਾਡੀ ਕੋਸ਼ਿਸ਼ ਨਹੀਂ, ਸਾਡਾ ਮਤਲਬ ਇਹ ਪੱਕਾ ਹੀ ਹੁੰਦਾ ਵੀ ਜਿਹਨੇ ਬਣਾਉਣਾ ਉਹਨੂੰ ਨਾਲ ਲੈ ਕੇ ਆਉਣਾ। ਔਰ ਅੱਜ ਇਹਨਾਂ ਵੇਖ ਲਿਆ ਤੇ ਮੇਰਾ ਖਿਆਲ ਇਹਨਾਂ ਦਾ ਬੇਟਾ ਵੀ ਬੜਾ ਇਮੋਸ਼ਨਲ ਹੋਇਆ ਇਹੋ ਜਿਹੇ ਹਾਲਾਤ ਵੇਖ ਕੇ। ਜਦੋਂ ਅਸੀਂ ਆਪਣੇ ਘਰਾਂ ਦੇ ਨਾਲ ਤੁਲਨਾ ਕਰਦੇ ਹਾਂ ਤੇ ਬੜਾ ਮਤਲਬ ਫਿਰ ਵੇਖਣ ਦੇ ਵਿੱਚ ਆਪਣੇ ਆਪ ਹੀ ਮਨ ਭਰਦਾ। ਔਰ ਮੇਰੀ ਸਾਰਿਆਂ ਨੂੰ ਅਪੀਲ ਹੈ, ਅੰਕਲ ਨੇ ਵੀ ਕਿਹਾ ਕਿ ਜਿੱਥੇ ਤੁਸੀਂ ਘੁੰਮਣ ਚੱਲ ਜਾਂਦੇ ਹੋ, ਇਹ ਵੀਡੀਓ ਬਣਾਉਣ ਦਾ ਮਕਸਦ, ਇਹ ਦੱਸਣ ਦਾ ਮਕਸਦ ਇਹ ਹੈ ਕਿ ਇਹ ਇਕੱਲਾ ਪਰਿਵਾਰ ਨਹੀਂ ਹੈਗਾ। ਇਹਨਾਂ ਇਲਾਕਿਆਂ ਦੇ ਵਿੱਚ, ਚਾਹੇ ਗੁਰਦਾਸਪੁਰ ਹੈ, ਚਾਹੇ ਅੰਮ੍ਰਿਤਸਰ ਹੈ, ਚਾਹੇ ਫਿਰੋਜ਼ਪੁਰ ਹੈ, ਚਾਹੇ ਕਪੂਰਥਲਾ ਹੈ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਹੋ ਜਿਹੇ ਲੋਕ ਨੇ, ਇਹੋ ਜਿਹੇ ਮਤਲਬ ਗਰੀਬੀ ਦਾਅਵੇ ਵਾਲੇ ਲੋਕ ਨੇ, ਘਰ ਡਿੱਗੇ ਪਏ ਨੇ, ਫਸਲਾਂ ਖਰਾਬ ਹੋ ਗਈਆਂ ਨੇ। ਔਰ ਅੱਜ ਇਹਦੇ ਲਈ ਜਿਹੜਾ ਡੰਗਰਾਂ ਵਾਸਤੇ ਵੀ, ਕਿੰਨੇ ਡੰਗਰ ਆ ਬੇਟਾ ਤੇਰੇ ਕੋਲ? ਚਾਰ ਡੰਗਰ ਆ। ਇਹਦੇ ਲਈ ਫੀਡ ਚੋਕਰ ਵੀ ਲੈ ਆਂਦਾ, 3-4 ਮਹੀਨੇ ਦਾ ਰਾਸ਼ਨ ਵੀ ਲੈ ਆਂਦਾ। ਹੋਰ ਵੀ ਲੋੜ ਹੋਊ ਤੇ ਭੇਜ ਦਿਆਂਗੇ, ਕਿਉਂਕਿ ਇਹਨਾਂ ਵੀ ਮਿਸਤਰੀ ਲਾਉਣੇ ਆ, ਮਹੀਨਾ ਕੁ ਤੁਹਾਡਾ ਕੰਮ ਚੱਲਣਾ ਹੀ ਆ, 15-20 ਦਿਨ, ਓਨੇ ਦਿਨ ਕੋਈ ਘਰ 'ਚ ਰਾਸ਼ਨ ਦੀ ਕਮੀ ਨਾ ਹੋਵੇ ਜਾਂ ਰੋਟੀ ਪਾਣੀ ਦੀ ਫਿਕਰ ਨਾ ਹੋਵੇ। ਸੋ ਆਪ ਇਹ ਉਪਰਾਲਾ ਕਰਨ ਆਏ ਨੇ ਤੇ ਸਾਡੀ ਹਮੇਸ਼ਾ ਹੀ ਕੋਸ਼ਿਸ਼ ਇਹੋ ਆ। ਔਰ ਮੇਰੀ ਤਬੀਅਤ ਵੀ ਅੱਜ ਬਹੁਤ ਖਰਾਬ ਸੀ, ਪਰ ਮੇਰਾ ਇੱਕ ਮੰਨਣਾ ਹੈ ਕਿ ਦਿਨ 'ਚ ਇੱਕ ਦਿਨ ਟਾਈਮ ਕੱਢਣ ਨਾਲ, ਜੇ ਮੈਂ 2, 4, 5 ਘੰਟੇ ਕੱਢਦਾ ਵਾਂ ਤੇ ਉਹਦੇ ਨਾਲ ਕਿਸੇ ਦਾ ਘਰ ਬਣ ਜਾਂਦਾ, ਕਿਸੇ ਦੀ ਪੈਲੀ ਦੀ ਬਿਜਾਈ। ਅੱਜ ਵੀ ਮੈਨੂੰ ਸਪੈਸ਼ਲ ਅਮਰੀਕਾ ਤੋਂ ਕਿਸੇ ਨੇ ਮੈਨੂੰ ਭੇਜਿਆ, ਰਾਜਸਥਾਨ ਦੇ ਕੋਈ ਬੰਦੇ ਸੀਗੇ, ਉਹ ਕਹਿੰਦੇ ਜੀ ਉਹਨਾਂ ਨੂੰ ਮਿਲ ਕੇ ਆਓ, ਤੇ ਉਹਨਾਂ ਮੈਨੂੰ ਆ ਕੇ ਕਿਹਾ ਜੀ ਅਸੀਂ ਸੇਵਾ ਕਰਨੀ ਆ, ਸਾਡੇ ਬਾਹਰ ਭਾਈ ਸਾਹਿਬ ਨੇ, ਤੇ ਉਹਨਾਂ ਵੀ ਜਿਹੜੀ ਉਹ ਫਸਲ ਬਿਜਾਈ ਜਾਂ ਜਿਹੜੀ ਤੁਸੀਂ ਸੇਵਾ ਲੈਣੀ ਚਾਹੁੰਦੇ ਹੋ, ਸੇਵਾ ਕਰਾਉਣੀ ਚਾਹੁੰਦੇ ਹੋ, ਅਸੀਂ ਕਰਨ ਨੂੰ ਤਿਆਰ ਹਾਂ। ਤੇ ਮੈਂ ਉਹਨਾਂ ਨਾਲ ਵੀ ਇੱਕ ਸ਼ਰਤ ਰੱਖੀ ਸੀ ਵੀ ਭਾਈ ਸਾਹਿਬ ਤੁਹਾਨੂੰ ਨਾਲ ਚੱਲਣਾ ਪੈਣਾ, ਨਾਲ ਆਉਣਾ ਪੈਣਾ, ਔਰ 1-2 ਦਿਨ ਤੱਕ ਉਹ ਵੀ ਆਉਣਗੇ। ਅਸੀਂ ਤਿੰਨ ਪੜਾਵਾਂ ਦੇ ਉੱਤੇ ਜਿਹੜਾ ਕੰਮ ਕਰ ਰਹੇ ਹਾਂ ਮੇਜਰ, ਜਿਹਦੇ ਵਿੱਚ ਦੋ ਪੜਾਅ ਨੇ, ਕਿਉਂਕਿ ਰਾਸ਼ਨ ਰੂਸ਼ਨ ਵਾਲਾ ਕੰਮ ਤੇ ਹੋ ਗਿਆ ਖਤਮ। ਹੁਣ ਕੀ ਹੈ ਕਿ ਪੈਲੀ ਦੀ ਬਿਜਾਈ, ਜਿਹਦੇ ਉੱਤੇ ਕੋਈ ਧਿਆਨ ਨਹੀਂ ਦੇ ਰਿਹਾ, ਵੀ ਬਹੁਤ ਛੋਟੇ ਕਿਸਾਨ ਨੇ, ਕਰਜ਼ੇ ਦੀ ਮਾਰ ਹੇਠ ਨੇ, ਘਰਾਂ 'ਚ ਅੱਗੇ ਹੀ ਬੜਾ ਨੁਕਸਾਨ ਹੋ ਗਿਆ, ਉਹਨਾਂ ਦੀ ਪੈਲੀ ਦੀ ਬਿਜਾਈ ਦੀ ਜ਼ਿੰਮੇਵਾਰੀ ਜਿਹੜੀ ਚੁੱਕੀ ਗਈ ਹੈ। ਪਿੰਡ ਪਿੰਡ ਜਾ ਕੇ ਅਸੀਂ ਲਿਸਟਾਂ ਬਣਾ ਰਹੇ ਹਾਂ ਕਿ ਜਿੰਨਾ ਪੈਲੀ ਦੇ ਉੱਤੇ 4000, 4200 ਖਰਚਾ ਆਉਂਦਾ ਵਾ, ਉਹ ਇਹਨਾਂ ਦੇ ਵਿੱਚ ਸਹਾਈ ਹੋ ਜਾਈਏ। ਜਿਹੜੇ ਛੋਟੇ ਕਿਸਾਨ ਨੇ ਵੀ ਜਿਹਦੇ ਕੋਲ 2-3 ਕਿੱਲੇ ਆਪਣੀ ਆ, 2-3 ਕਿੱਲੇ ਜਾਂ 4 ਕਿੱਲੇ ਉਹਨੇ, 5 ਕਿੱਲੇ ਜਾਂ ਠੇਕੇ ਤੇ ਲੈ ਕੇ ਬੀਜੀ ਆ, ਜਿਹੜਾ ਮਿਹਨਤ ਕਰਕੇ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦਾ ਸੀਗਾ ਤੇ ਉਹਨਾਂ ਸੁਪਨਿਆਂ ਦੇ ਉੱਤੇ ਪਾਣੀ ਫਿਰ ਗਿਆ। ਪਹਿਲਾ ਪੜਾਅ ਤੇ ਸਾਡਾ ਬਿਜਾਈ ਵਾਲਾ, ਦੂਜਾ ਜਿਹੋ ਜਿਹੇ ਘਰ ਨੇ, ਇਹੋ ਜਿਹੇ ਬੱਚੇ ਪੜ੍ਹਨ ਵਾਲੇ ਨੇ, ਛੋਟੇ ਬੱਚੇ ਨੇ, ਵੀ ਕਿੱਦਾਂ ਸਹਿਮ 'ਚ ਰਹਿੰਦੇ ਹੋਣਗੇ ਵੀ ਘਰ ਡਿੱਗਣ ਵਾਲਾ, ਕਿ ਜਿੰਨੀਆਂ ਵੱਧ ਤੋਂ ਵੱਧ ਛੱਤਾਂ ਪਵਾ ਕੇ ਦਿੱਤੀਆਂ ਜਾਣ ਸਕਣ। ਦੂਜਾ ਪੜਾਅ ਸਾਡਾ ਇਹ ਹੈ। ਤੀਜਾ, ਜੇ ਕਿਸੇ ਦੇ ਬਹੁਤ ਡੰਗਰ ਜਿਹੜੇ ਮਤਲਬ ਸਾਰੇ ਬਲਕ 'ਚ ਹੀ ਰੁੜ੍ਹ ਚੁੱਕੇ ਨੇ, ਕੋਈ ਗੁਜ਼ਾਰਾ ਹੀ ਨਹੀਂ ਹੈਗਾ, ਤੇ ਉਹਨਾਂ ਨੂੰ ਇੱਕ ਅੱਧਾ ਜਿਹੜਾ ਡੰਗਰ ਹੈ ਉਹ ਚੰਗਾ ਜਿਹੜਾ ਲੱਖ 1.25 ਲੱਖ ਰੁਪਈਆ ਦਾ ਆਉਂਦਾ ਤੇ ਉਹ ਲੈ ਕੇ ਦਿੱਤਾ ਜਾਵੇ। ਔਰ ਅੰਕਲ ਨੇ ਮੈਨੂੰ ਇੱਕ ਚੀਜ਼ ਹੋਰ ਦੱਸੀ ਹੈ ਕਿ ਬਹੁਤ ਸਾਰੇ ਜਗ੍ਹਾ ਦੇ ਉੱਤੇ ਰਿਸ਼ਤੇ ਟੁੱਟੇ ਨਹੀਂ, ਮਤਲਬ ਵਿਆਹ ਅੱਗੇ ਪੈ ਗਏ ਨੇ ਕਿ ਬੱਚੀਆਂ ਦਾ ਸਮਾਨ ਸੀਗਾ ਖਰਾਬ ਹੋ ਗਿਆ, ਉਹਨਾਂ ਦੀਆਂ ਸ਼ਾਦੀਆਂ ਦੇ ਵਿੱਚ ਦੇਰੀ ਹੋ ਰਹੀ ਹੈ। ਕੱਲ੍ਹ ਵੀ ਇੱਕ ਗੁਰਦਾਸਪੁਰ ਦਾ ਸੀਗਾ ਤੇ ਮੈਂ ਉਹਨਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਬੇਟੀ ਦਾ ਵਿਆਹ ਅੱਗੇ ਨਾ ਕਰੋ, ਅਸੀਂ ਤੁਹਾਨੂੰ ਸਾਰਾ ਹੀ ਸਮਾਨ ਲੈ ਦਿੰਦੇ ਹਾਂ ਜਿੰਨਾ ਖਰਾਬ ਹੋਇਆ। ਔਰ ਅੰਕਲ ਨੇ ਕਿਹਾ ਕਿ ਇਹ ਸੇਵਾ ਜਿਹੜੀ ਆ ਸਾਡੇ ਜਿੰਮੇ ਲਾ ਦਿਓ, ਵੀ ਅਸੀਂ ਜਿੰਨੀਆਂ ਬੱਚੀਆਂ ਦਾ ਜਿਸ ਤਰੀਕੇ ਵੀ ਵਿਆਹ ਲੇਟ ਹੋਏ ਆ, ਉਹ ਉਹਨਾਂ ਨੂੰ ਟਾਈਮ ਸਿਰ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਆਪਦੇ ਘਰ ਜਾਣ, ਸੁਖੀ ਵਸਣ। ਔਰ ਦੂਜੀ ਚੀਜ਼ ਇਹ ਵੀ ਹੈ ਕਿ ਸਾਰੇ ਘਰ ਮੈਂ ਨਹੀਂ ਬਣਾ ਸਕਦਾ, ਸਾਰੇ ਇਲਾਕੇ ਦੀ ਬਿਜਾਈ ਮੈਂ ਨਹੀਂ ਕਰ ਸਕਦਾ, ਸਾਰੇ ਵਿਆਹ ਇਹ ਨਹੀਂ ਕਰਾ ਸਕਦੇ, ਸਾਰੇ ਇਹ ਘਰ ਨਹੀਂ ਬਣਾ ਸਕਦੇ। ਜਿਹੜੇ ਦੇਣ ਵਾਲੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਕਿ ਬਹੁਤ ਲੋੜ ਹੈ, ਖੁਦ ਆ ਕੇ ਵੇਖੋ, ਜ਼ਮੀਨ ਦੇ ਉੱਤੇ ਆ ਕੇ ਵੇਖੋ, ਸਿੱਧੇ ਤੌਰ ਤੇ ਲੋਕਾਂ ਦੀ ਮਦਦ ਕੀਤੀ ਜਾਵੇ, ਨਾ ਕਿ ਕਿਸੇ ਨੂੰ ਫੜਾਉਣ ਤੋਂ, ਨਾ ਕਿ ਤੁਹਾਡੇ ਸਾਹਮਣੇ ਹਾਲਾਤ ਨੇ, ਤੁਹਾਨੂੰ ਆਪ ਨੂੰ ਵੀ ਸਕੂਨ ਮਿਲਣਾ ਔਰ ਤੁਹਾਨੂੰ ਬਹੁਤ ਪਰਮਾਤਮਾ ਨੇ ਉਹਦੇ ਵਿੱਚ ਅਸੀਸਾਂ ਲੱਗਣੀਆਂ, ਦੁਆਵਾਂ ਲੱਗਣੀਆਂ ਵੀ ਕਿਵੇਂ ਬੇਘਰੇ ਲੋਕਾਂ ਨੂੰ ਤੁਸੀਂ ਘਰ ਦੇ ਰਹੇ ਹੋ। ਆਪ ਇੱਥੇ ਇੱਕ ਇੱਕ ਵਿਜ਼ਿਟ ਜ਼ਰੂਰ ਕੀਤਾ ਜਾਵੇ। ਜਿਵੇਂ ਇਹਨਾਂ ਵੀ ਦੱਸਿਆ ਕਿ ਬਾਹਰ ਘੁੰਮਣ ਚਲੇ ਜਾਂਦੇ ਹੋ, ਸੋ ਮਤਲਬ ਅੱਗੋਂ ਮੌਸਮ ਵੀ ਠੀਕ ਹੁੰਦਾ ਜਾਂਦਾ, ਤੁਸੀਂ ਘੁੰਮਣ ਦੇ ਬਹਾਨੇ ਹੀ ਆ ਜਾਓ। ਤੁਹਾਡੇ ਰਹਿਣ ਸਹਿਣ ਦਾ ਬੰਦੋਬਸਤ ਅਸੀਂ ਚੰਗੀਆਂ ਥਾਵਾਂ ਤੇ ਵੀ ਕਰ ਦਾਂਗੇ, ਜਿੱਥੇ ਤੁਸੀਂ ਚਾਹੋਗੇ ਵੀ ਕਿਸੇ ਹੋਟਲ ਦੇ ਵਿੱਚ ਕਰਨਾ ਵਾ, ਪਰ ਆ ਕੇ ਇਸ ਸੂਬੇ ਨਾਲ ਖਲੋਤਾ ਜਾਵੇ, ਇਸ ਇਲਾਕੇ ਨਾਲ ਖਲੋਤਾ ਜਾਵੇ, ਇਸ ਸ਼ਹਿਰ ਨਾਲ ਖਲੋਤਾ ਜਾਵੇ, ਤਾਂ ਜੋ ਲੋਕਾਂ ਦੇ ਹਾਲਾਤ ਵੇਖੇ ਜਾਣ ਤੇ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਉਹ ਹੈਲਪ ਹੋ ਸਕੇ। ਸੋ ਸਾਡੇ ਕੋਲੋਂ ਜਿੰਨਾ ਕੁ ਉਪਰਾਲਾ ਹੋ ਰਿਹਾ, ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਮੇਰੇ ਖਿਆਲ ਹੈ ਤੀਜਾ, ਚੌਥਾ, ਪੰਜਵੇਂ ਦੇ ਕਰੀਬ ਇਹ ਘਰ ਹੋ ਚੁੱਕਾ ਵਾ। ਔਰ ਮੈਂ ਕਹਿੰਦਾ ਕਿ ਪ੍ਰਮਾਤਮਾ ਸਾਨੂੰ ਇੰਨੀ ਤਾਕਤ ਬਖਸ਼ੇ, ਇੰਨਾ ਸਮਰੱਥ ਕਰੇ ਕਿ ਇੱਥੇ ਸਾਡੇ ਇਲਾਕੇ ਦੇ ਵਿੱਚ ਕੋਈ ਬਿਨਾਂ ਛੱਤ ਤੋਂ ਨਾ ਰਵੇ ਤੇ ਬਿਨਾਂ ਰੋਟੀ ਤੋਂ ਨਾ ਰਵੇ। ਸਪਸ਼ਟ ਮੈਂ ਇਹ ਕਰਨਾ ਚਾਹੁੰਦਾ ਕਿ ਇਹਦਾ ਪੂਰਾ ਮਤਲਬ ਜਿਹੜਾ ਘਰ ਉਹ ਬਣਨ ਵਾਲਾ ਵਾ, ਕੰਧਾਂ ਬਣਨੀਆਂ, ਲੈਂਟਰ ਪੈਣਾ ਵਾ, ਇਹ 2-2.5 ਲੱਖ ਰੁਪਈਏ ਦੇ ਕਰੀਬ ਖਰਚਾ। ਔਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਗੁਰਦੁਆਰਾ ਚਾਰ ਬੰਗਲੋ ਸਾਹਿਬ ਦੇ ਪ੍ਰਧਾਨ ਸਾਹਿਬ ਦਾ, ਉਹਨਾਂ ਦਾ ਬੇਟਾ ਸਾਡਾ ਦੋਸਤ ਹੈ ਮਨਿੰਦਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਆਪੇ ਹੀ ਸ਼ਹਿਰ ਦੇ ਵਿੱਚ ਕਿਸੇ ਨਾਲ ਗੱਲ ਕਰਦੇ ਨੇ। ਕੱਲ੍ਹ ਪਰਸੋਂ ਰਸਤਾ ਬਹੁਤ ਖਰਾਬ ਹੈ ਔਰ ਜਿਸ ਦਿਨ ਰਸਤਾ 2-4 ਦਿਨ ਦੇ ਵਿੱਚ ਠੀਕ ਹੋ ਗਿਆ, ਸਮਾਨ ਇਹਨਾਂ ਦਾ ਦੋਵਾਂ ਘਰਾਂ ਦਾ ਲਾਗੇ ਲਾਗੇ ਨੇ, ਦੋਵਾਂ ਦਾ ਜਿਹੜਾ ਪੂਰੇ ਦਾ ਪੂਰਾ ਸਮਾਨ ਇੱਥੇ ਆ ਜਾਊਗਾ, ਤਾਂ ਜੋ ਇਹ ਆਪਦੀ ਸਾਰੀ ਜਿਹੜੀ ਆ ਮਿਸਤਰੀ ਵੀ ਲੱਗ ਜਾਣਗੇ। ਜੋ ਪਿੰਡ ਚੋਂ ਲੱਭ ਜਾਣਗੇ ਮਿਸਤਰੀ ਤੁਹਾਨੂੰ ਜੀ?
ਨਹੀਂ ਜੀ, ਨਹੀਂ।
ਕੋਈ ਗੱਲ ਨਹੀਂ, ਫਿਰ ਕਿਸੇ ਨੂੰ ਠੇਕੇਦਾਰ ਨੂੰ ਕਹਿ ਦੇਣਗੇ ਵੀ ਇਹ 2-2.5 ਲੱਖ ਰੁਪਈਏ ਦਾ ਜਿਹੜਾ ਖਰਚਾ ਵਾ, ਉਹ ਗੁਰਦੁਆਰਾ ਸਾਹਿਬ ਨੇ ਤੇ ਪ੍ਰਧਾਨ ਸਾਹਿਬ ਨੇ ਚੁੱਕਿਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਤੁਹਾਡਾ ਅੰਮ੍ਰਿਤਸਰ ਆਉਣ ਤੇ, ਇਸ ਮਾੜੇ ਸਮੇਂ ਦੇ ਵਿੱਚ ਆਉਣ ਤੇ, ਵੀ ਤੁਸੀਂ ਇਹ ਤੁਹਾਡੇ ਮਨ 'ਚ ਦਰਦ ਹੈ ਤੇ ਤੁਸੀਂ ਇੱਥੇ ਆਏ ਹੋ। Thank you so much.
Gaggomal ਬਾਬਾ ਜ਼ਿਲ੍ਹਾ ਅਸੀਂ ਆਏ ਹੈਗੇ ਹਾਂ। ਵੀਰ ਜੀ ਸਾਡੇ ਨਾਲ ਹੈਗੇ, ਇਹਨਾਂ ਨੇ ਕੱਲ੍ਹ ਇੱਥੇ ਆ ਕੇ ਸਰਵੇ ਕਰਕੇ ਗਏ ਸੀਗੇ ਤੇ ਅਸੀਂ ਅੱਜ ਆ ਕੇ ਵੇਖਿਆ ਆਪਣੇ ਨਾਲ ਮਿਲ ਕੇ ਅੱਖੀਂ। ਇਹਨਾਂ ਦੇ ਘਰ ਦਾ ਹਾਲਾਤ ਠੀਕ ਨਹੀਂ ਬਿਲਕੁਲ ਹੀ, ਦੀਵਾਰਾਂ ਤੇ ਤਰੇੜਾਂ ਪੈ ਗਈ ਹੈਗੀਆਂ, ਲੈਂਟਰ ਡਿੱਗ ਪਿਆ ਹੈਗਾ, ਥੱਲੇ ਫਲੋਰਿੰਗ ਜਿਹੜਾ ਹੈਗਾ ਪੁੱਟਿਆ ਗਿਆ ਸਾਰਾ ਪਾਣੀ ਨਾਲ। ਬਣਾਉਣ ਦੇਣ ਦਾ ਉਪਰਾਲਾ ਜਿਹੜਾ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਉਪਰਾਲਾ ਕਰਕੇ ਤੇ ਇਹਨਾਂ ਦਾ ਇਹ ਘਰ ਲੈਂਟਰ ਪਵਾ ਕੇ, ਦੀਵਾਰਾਂ ਨਵੀਆਂ ਪਵਾ ਕੇ ਬਣਵਾ ਕੇ ਦੇ ਦਈਏ, ਕਿਉਂਕਿ ਇਸ ਤਰ੍ਹਾਂ ਦਾ ਦੁੱਖ ਵੇਖਿਆ ਨਹੀਂ ਜਾਂਦਾ। ਅਗਰ ਇਹ ਵੀਡੀਓ ਹੋਰ ਵੀ ਕੋਈ ਵੇਖ ਰਿਹਾ ਹੈਗਾ ਤੇ ਕੋਸ਼ਿਸ਼ ਕਰੇ ਕਿ ਆਪ ਆਏ, ਪਿੰਡੋਂ ਪਿੰਡ ਜਾਏ ਤੇ ਇੱਕ ਹਾਲਾਤ ਜਿਹੜੇ ਹੈਗੇ ਪਿੰਡਾਂ ਦੇ ਦੇਖ ਕੇ ਜਾਏ, ਜਿਹਦੇ ਨਾਲ ਉਹਨਾਂ ਨੂੰ ਵੀ ਸਮਝ ਆਏਗੀ ਕਿ ਕੀ ਹਾਲਾਤ ਹੈਗੇ ਇੱਥੇ, ਤੇ ਸੇਵਾ ਜਿੰਨੀ ਹੋ ਸਕੇ ਇੱਥੇ ਆਪ ਕਰਵਾ ਕੇ ਜਾਏ ਔਰ ਕੋਸ਼ਿਸ਼ ਕਰੇ ਕਿ NGO ਦੇ ਭਰੋਸੇ ਨਾ ਰਹੇ, ਆਪ ਆਪਣੀ ਆਉਣ ਦੀ ਕੋਸ਼ਿਸ਼ ਕਰੇ। ਤੁਸੀਂ ਦੋ-ਦੋ ਦਿਨ, ਪੰਜ-ਪੰਜ ਦਿਨ, ਮਹੀਨਾ ਮਹੀਨਾ ਬਾਹਰ ਚੱਕਰ ਮਾਰ ਕੇ ਘੁੰਮ ਆਉਂਦੇ ਹੋ, ਲੱਖਾਂ ਰੁਪਇਆ, ਕਰੋੜਾਂ ਰੁਪਇਆ ਖਰਚਾ ਕਰ ਆਉਂਦੇ ਹੋ। ਉੱਥੇ ਅਗਰ ਟਾਈਮ ਕੱਢ ਸਕਦੇ ਹੋ ਤੇ ਆਪਣੇ ਭੈਣਾਂ ਭਰਾਵਾਂ ਵਾਸਤੇ ਵੀ ਟਾਈਮ ਕੱਢੋ, ਕੋਸ਼ਿਸ਼ ਕਰੋ ਇੱਥੇ ਆ ਕੇ ਚੱਕਰ ਮਾਰ ਕੇ ਜਾਓ, ਵੇਖੋ ਹਾਲਾਤ ਤੇ ਫਿਰ ਉਹਦੇ ਹਿਸਾਬ ਨਾਲ ਅੱਗੇ ਗੱਲ ਕਰੋ।
ਦੋਸਤੋ, ਪਾਣੀ ਕਰਕੇ ਪਿੰਡਾਂ 'ਚੋਂ ਇੱਕ ਹੋਰ ਬਹੁਤ ਵੱਡੀ ਡਿਮਾਂਡ ਆ ਰਹੀ ਸੀ ਕਿ ਮੱਛਰ ਬਹੁਤ ਜ਼ਿਆਦਾ ਔਰ ਉਹਦੇ ਲਈ ਫੌਗਿੰਗ ਮਸ਼ੀਨਾਂ ਚਾਹੀਦੀਆਂ ਸੀ। ਔਰ ਕੱਲ੍ਹ ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਸੀ, ਇਹ ਸਾਰੇ ਪਾਸੇ ਸੇਵਾ ਨਿਭਾ ਰਹੇ ਆ ਫੌਗਿੰਗ ਮਸ਼ੀਨਾਂ ਲੈ ਕੇ। ਬਾਬਾ ਜੀ ਮਿੱਠੇ ਟਵਾਣੇ ਵਾਲੇ ਨੇ ਔਰ ਅੱਜ ਇਹ ਪਿੰਡ ਲੱਖੂਵਾਲ ਦੇ ਵਿੱਚ ਸ਼ੁਰੂਆਤ ਕੀਤੀ ਆ ਔਰ ਇੱਕ ਦੋ ਮਸ਼ੀਨਾਂ ਅਸੀਂ ਵੀ ਮੰਗਾ ਲਈਆਂ ਨੇ। ਜੇ ਪਿੰਡਾਂ ਦੇ ਵਿੱਚੋਂ ਡਿਮਾਂਡ ਹੋਵੇ ਜਾਂ ਬਾਬਾ ਜੀ ਨੂੰ ਦੱਸ ਦਿਆਂਗੇ ਜਾਂ ਸਾਡੇ ਕੋਲ ਵੀ ਮਸ਼ੀਨਾਂ ਆ ਗਈਆਂ, ਉਹ ਭੇਜ ਦਿੱਤੀਆਂ ਜਾਣਗੀਆਂ। ਸੋ ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਵੀ ਲੋੜ ਆ, ਉਹ ਦੱਸ ਦਿੱਤੀ ਜਾਂਦੀ ਔਰ ਉਹਨੂੰ ਪੂਰਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਔਰ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਇਲਾਕਿਆਂ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ Mandeep Singh ji Manna ਸਾਹਿਬ, ਜੋ ਕਿ ਮੈਂ ਦੇਖ ਰਿਹਾ ਹਾਂ ਕਿ ਪਹਿਲੇ ਦਿਨ ਤੋਂ ਹੀ ਇਹ ਗਰਾਊਂਡ ਲੈਵਲ ਤੇ ਸੰਗਤਾਂ ਦੀ ਸੇਵਾ ਕਰ ਰਹੇ ਨੇ। ਬਹੁਤ ਵੱਡੀ ਗੱਲ ਹੈ। ਫੋਟੋਆਂ ਖਿਚਾਉਣ ਵਾਲੇ ਤੁਹਾਨੂੰ ਬਹੁਤ ਜ਼ਿਆਦਾ ਲੋਕ ਮਿਲ ਜਾਣਗੇ, ਪਰ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਤੁਹਾਨੂੰ ਜਿਹੜੇ ਨੇ ਉਹ ਬਹੁਤ ਘੱਟ ਲੋਕ ਮਿਲਣਗੇ, ਜਿਨ੍ਹਾਂ ਵਿੱਚੋਂ ਮੰਨਾ ਸਾਹਿਬ ਦਾ ਮੈਂ ਸਭ ਤੋਂ ਉੱਪਰ ਨਾਂ ਰੱਖਾਂਗਾ। ਸੋ ਇਹਨਾਂ ਨੇ ਸਾਨੂੰ ਹੁਕਮ ਲਾਇਆ, ਅਸੀਂ ਮਸ਼ੀਨਾਂ ਲੈ ਕੇ ਪਹੁੰਚੇ ਹਾਂ। ਜਿਵੇਂ ਮੰਨਾ ਸਾਹਿਬ ਨੇ ਕਿਹਾ ਕਿੰਨੇ ਦਿਨਾਂ ਤੋਂ, ਮੇਰਾ ਖਿਆਲ ਅਸੀਂ ਕਾਫੀ ਦਿਨਾਂ ਤੋਂ ਸੇਵਾ ਦੇ ਵਿੱਚ, ਜਿੱਥੋਂ ਵੀ ਸਾਨੂੰ ਫੋਨ ਆਉਂਦਾ ਹੈ। ਕੱਲ੍ਹ ਅਸੀਂ ਕੁਰਾਲੀਆਂ, ਸੁਧਾਰ, ਹੋਰ ਵੀ ਜਿਹੜੇ ਇਲਾਕੇ ਨੇ ਪਿੰਡਾਂ ਦੇ, ਉਹਨਾਂ ਦੇ ਵਿੱਚ ਅਸੀਂ ਪਹੁੰਚ ਕੇ ਸੇਵਾ ਕਰਕੇ ਆਏ ਹਾਂ। ਅੱਜ ਇੱਥੇ ਹਾਂ। ਕੱਲ੍ਹ ਅਸੀਂ ਹੁਸ਼ਿਆਰਪੁਰ ਇਲਾਕੇ ਵੱਲ, ਜਿਹੜਾ ਮੰਡ ਦਾ ਖੇਤਰ ਦਾ ਇਲਾਕਾ ਹੈ, ਉਹਦੇ ਵਿੱਚ ਜਾਣਾ ਹੈ। ਸੋ ਮਹਾਰਾਜ ਸੇਵਾ ਲੈ ਰਹੇ ਨੇ ਔਰ ਤੁਹਾਡੇ ਸਾਰਿਆਂ ਦਾ ਸਹਿਯੋਗ ਜਿਹੜਾ ਹੈ ਸਾਡੇ ਲਈ ਬਹੁਤ ਜ਼ਰੂਰੀ ਹੈ। ਮੰਨਾ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ।